ਮੱਛਰਦਾਨੀ ਲਾ ਕੇ ਫਿਰ ਬਾਹਰ ਪਏ। ਇੱਧਰ ਰਿੱਕੀ ਪ੍ਰਿੰਟ ਦੇ ਪਿੱਛੇ ਫਿਰਦਾ। ਤੁਸੀਂ ਬਹੁਤ ਖਰਾਬ ਹੋ, ਜੁਝਾਰ ਨੂੰ ਨਹੀਂ ਲੈ ਕੇ ਆਉਂਦੇ। ਅਗਲੇ ਐਤਵਾਰ Canada ਸਹੀ। ਮੰਮੀ ਜਾਓਗੇ?
ਹਾਂ, ਮੈਂ ਵੀ।
ਮੈਂ ਦੱਸਦੀ ਆ, ਨਹੀਂ ਨਹੀਂ, ਪੰਜ ਛੇ ਕਹਿੰਦੀਆਂ ਸਾਨੂੰ ਤੇਰੀ ਸੱਸ ਬਹੁਤ ਵਧੀਆ ਲੱਗਦੀ ਆ।
ਇਹ ਸਾਰੇ ਘਰ ਸਾਡੇ ਵਸੀਬੀਆਂ ਦੇ ਘਰ ਆ।
ਐਵੇਂ ਨਹੀਂ ਕਿਹਾ ਕਿਸੇ ਨੇ ਭੂਆ ਦਾਦੇ ਦਾਦੀਆਂ ਖੁਦਾ ਹੁੰਦੇ ਆ, ਆਖਿਆ ਸੀ ਨਾ।
ਆ ਮੇਰੇ ਫੋਨ ਚ ਪਾ ਦੀ।
ਠੀਕ ਆ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mister and Missus Sibia couple. ਤੇ ਅੱਜ ਜਿਹੜਾ ਹੈਗਾ ਗਾ ਦਿਨ ਹੈਗਾ ਐਤਵਾਰ ਤੇ ਆਪਾਂ ਨੂੰ ਬੁਟੀਕ ਤੋਂ ਹੈਗੀ ਆ ਛੁੱਟੀ। ਤੇ ਰਾਤ ਜਿਹੜਾ ਨੇਰੀ ਨੇ ਮੀਂਹ ਨੇ ਹਾਲ ਕੀਤਾ, ਬਹੁਤ ਹਨੇਰੀ ਤੇ ਮੀਂਹ ਸੀਗਾ, ਤਾਂ ਕਰਕੇ ਆਪਾਂ ਟਾਈਮ ਨਾਲ ਹੀ ਉੱਠ ਗਏ ਆ ਕਿਉਂਕਿ ਕੰਮ ਆਪਾਂ ਸਾਰਾ ਫਿਨਿਸ਼ ਕਰਨਾ, ਫਿਰ ਇਸ ਤੋਂ ਬਾਅਦ ਆਪਾਂ ਜਾਣਾ ਗਾ ਤੇ ਭੂਆ ਕੇ ਘਰ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਜੁਝਾਰ ਸਿੰਘ ਜੀ ਹਲੇ ਸੁੱਤੇ ਪਏ ਆ। ਅਸੀਂ ਨਾ ਰਾਤ ਮੱਛਰਦਾਨੀ ਲਾ ਕੇ ਫਿਰ ਬਾਹਰ ਪਏ ਕਿਉਂਕਿ ਮੱਛਰ ਵਾਲਾ ਸੀਗਾ, ਬਟ ਹਵਾ ਬਹੁਤ ਸੋਹਣੀ ਚੱਲ ਰਹੀ ਸੀ। ਲਾਈਟ ਹੀ ਨਹੀਂ ਆਈ ਯਾਰ, ਜੁਝਾਰ ਤਾਂ ਹਲੇ ਵੀ ਸੁੱਤਾ ਪਿਆ ਗਾ। ਸਾਰੀ ਰਾਤ ਲਾਈਟ ਨਹੀਂ ਆਈ, ਹਲੇ ਤੱਕ ਵੀ ਨਹੀਂ ਆਈ। ਚਲੋ ਹੁਣ ਆਪਾਂ ਇਹਦੇ ਸੁੱਤੇ ਸੁੱਤੇ ਥੋੜਾ ਜਿਹਾ ਆਪਦਾ ਕੰਮ ਫਿਨਿਸ਼ ਕਰ ਲਈਏ। ਲੋ ਬਈ, ਡੈਡੀ ਸੰਭਾਲਣਗੇ ਘਰ, ਡੈਡੀ ਰਹਿ ਗਏ ਘਰੇ, ਅਸੀਂ ਜਾ ਰਹੇ ਹਾਂ ਸਾਡੀ ਭੂਆ ਕੋਲੇ। ਇੱਧਰ ਰਿੱਕੀ ਪ੍ਰਿੰਟ ਦੇ ਪਿੱਛੇ ਫਿਰਦਾ। ਮੰਮੀ ਵੀ ਰੈਡੀ ਹੋ ਗਿਆ, ਠੀਕ ਆ, ਜੁਝਾਰ ਸਿੰਘ ਜੀ ਵੀ ਰੈਡੀ ਹੋ ਗਿਆ। ਜੁਝਾਰ ਦੇ ਅੱਜ ਅਸੀਂ ਕੜਾ ਪਾਤਾ ਚਾਂਦੀ ਦਾ, ਅਲਕਤ ਮੰਨੀ ਜਾਂਦਾ। ਚਲੋ ਬੈਠੀਏ, ਬੰਦ ਕਰ।
ਲਓ ਵੀ ਮਿੱਤਰੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ।
ਹੋ ਗਏ ਅਸੀਂ ਅੱਜ ਬੜੇ ਸੋਹਣੇ ਸੋਹਣੇ ਤਿਆਰ।
ਅੱਜ ਅਸੀਂ ਚੱਲੇ ਆ ਅਲਕੜੇ,
ਅਲਕੜੇ ਹੈਗੇ ਨੇ ਸਾਡੇ ਭੂਆ ਜੀ, ਵੱਡੇ ਭੂਆ ਜੀ।
ਸਾਡੇ ਵੱਡੇ ਭੂਆ ਜੀ। ਠੀਕ ਹੈ, ਉੱਥੇ ਅਸੀਂ ਬਹੁਤ ਟਾਈਮ ਬਾਅਦ ਜਾ ਰਹੇ ਹਾਂ ਹੁਣ ਅਸੀਂ।
ਹਾਂਜੀ, ਕਿਉਂਕਿ ਮੰਮੀ ਦੀ ਅੱਜ ਪਿਕਨਿਕ ਦਾ ਟਾਈਮ ਆ।
ਹਾਂ, ਮੰਮੀ ਨੂੰ ਘੁਮਾ ਕੇ ਲਿਆਉਣੇ, ਨਾਲੇ ਆਪ ਮਿਲੇ ਆਉਣੇ ਆ। ਬਹੁਤ ਟਾਈਮ ਹੋ ਗਿਆ ਗਿਆ ਨੂੰ।
ਜੈਸ ਹੁਣ ਮੰਮੀ ਭੂਆ ਕੀ ਆਈ। ਮੰਮੀ ਮੈਂ ਡਰੈਸ ਲਿਆਂਦੀ ਸੀ,
ਮੈਂ ਉਦੋਂ ਗਿਆ ਸੀ ਜਦੋਂ ਪਾਠ ਕਰਾਇਆ ਸੀ ਉਹਨਾਂ ਨੇ।
ਤੁਸੀਂ ਉਦੋਂ ਮੈਂ ਨਹੀਂ ਸੀ ਜਾ ਪਾਈ, ਤੇ ਉਹਨਾਂ ਦਾ ਹਮੇਸ਼ਾ ਮੇਰੇ ਸਿਰ ਲਾਂਭਾ ਹੁੰਦਾਗਾ ਵੀ ਤੁਸੀਂ ਬਹੁਤ ਖਰਾਬ ਹੋ, ਜੁਝਾਰ ਨੂੰ ਨਹੀਂ ਲੈ ਕੇ ਆਉਂਦੇ, ਤੁਸੀਂ ਇੱਕ ਸੰਡੇ ਵੀ ਫ੍ਰੀ ਨਹੀਂ ਰੱਖਦੇ, ਇਹ ਗਲਤ ਗੱਲ ਆ।
ਹਾਂ, ਹੋਰ ਚਲੋ ਹੁਣ ਹੁਣ ਲਾਂਬਾ ਲਾ ਕੇ ਆਉਣੇ ਉਹਨਾਂ ਦਾ ਆਪਾਂ।
ਹਮ ਇਸ ਵਾਰ ਅਸੀਂ ਮੈਨੂੰ ਲੱਗਦਾ ਸਾਰੇ ਸੰਡੇ ਰਿਸ਼ਤੇਦਾਰੀਆਂ ਦੀ ਲਾਂਭੇ ਲਾਉਣੇ ਨੇ, ਜਿੰਨੇ ਜਿੰਨੇ ਕਹਿੰਦੇ ਆ ਸਾਡੇ ਕੋਲ ਨਹੀਂ ਆਉਂਦੇ, ਸਾਡੇ ਕੋਲ।
ਹੋਰ ਦੋ ਬੰਦੇ ਹੈ ਨਹੀਂ ਉੱਥੇ, ਬਾਗੀ ਜਸਨ ਬਾਗੀ ਆ, ਹਰਮਨ ਵਗ ਗਿਆ।
ਹਾਂ,
ਉਹ ਵੀ ਕਹਿਣਗੇ ਸਾਡੇ ਹੁੰਦੇ ਤਾਂ ਆਏ ਨਹੀਂ।
ਉਹ ਬੜਾ ਕਹਿੰਦੇ ਹੁੰਦੇ ਸਾਡੇ ਹੁੰਦੇ ਆਓ, ਜੁਝਾਰ ਨੂੰ ਲੈ ਕੇ ਆਓ।
ਹੋਰ
ਟਾਈਮ ਨਹੀਂ ਉਦੋਂ ਬਾ ਅਸਲ ਦੇ ਵਿੱਚ ਉਦੋਂ ਸੀਜ਼ਨ ਸੀ ਰਿੱਕੀ, ਉਦੋਂ ਫਿਰ ਸੰਡੇ ਨੂੰ ਵੀ ਛੁੱਟੀ ਘਰੇ ਦਾ ਸਰਦਾ ਨਹੀਂ ਸੀ।
ਹੋਰ ਯੈਸ,
ਆਹ ਚੀਜ਼ ਸੀਗੀ, ਹੋਰ ਨਹੀਂ ਕੋਈ ਚੱਕਰ।
ਚਲੋ ਕੋਈ ਨਾ, ਉਹਨਾਂ ਕੋਲ Canada ਮੈਂ ਉਹਨਾਂ ਕੋਲ Canada ਮਿਲਿਆ ਆਵਾਂਗੇ ਆਪਾਂ।
ਉਹ ਦਾਦਾ ਜੀ ਨੂੰ ਬਾਏ ਕਰੋ ਓਏ,
ਆ ਅਗਲੇ ਐਤਵਾਰ Canada ਜਾਵਾਂਗੇ।
ਉਹਨਾਂ ਕੋਲ ਆਪਾਂ Canada ਜਾ ਆਵਾਂਗੇ ਅਗਲੇ ਐਤਵਾਰ Canada ਸਹੀ। ਮੰਮੀ ਜਾਓਗੇ?
ਹਾਂ, ਮੈਂ ਵੀ।
ਬਸ ਠੀਕ ਆ। ਅਕਸ਼ੇ ਨੂੰ ਅਕਸ਼ੇ ਨੂੰ ਕੰਟੈਕਟ ਕਰਦਾ ਮੈਂ ਵੀ ਅਕਸ਼ੇ ਤੂੰ ਮੈਨੂੰ ਉਹ ਭੇਜ, ਕੀ ਹੁੰਦੀ ਆ ਉਹ ਸਪਾਂਸਰ।
ਸਪਾਂਸਰ ਭੇਜ ਕੇ ਅਗਲੇ ਐਤਵਾਰ ਅਸੀਂ Canada ਆਉਣਾ।
ਹਾਂ ਹਾਂ,
ਮਿੰਟ ਮਾਰ ਕੇ ਬਾਹਲਾ ਬਾਹਲਾ ਕੇ ਟਾਈਮ ਨਾ ਟਪਾਈ।
ਉਹਨੂੰ ਕਹਿ ਦੀ, ਕਹਿੰਦੇ ਮੇਰੇ ਮ- Canada ਵਾਲਿਆਂ ਨੂੰ ਕਹਿ ਦੀ ਮੇਰੇ ਮਾਮੇ ਦੇ ਮੁੰਡੇ ਨੇ ਰਾਤ ਕੱਟਣ ਆਉਣਾ ਜੀ, ਉਹਨੂੰ ਵੀਜ਼ਾ ਦਿਓ।
ਹਾਂ, ਵੀਜ਼ਾ ਦੋ ਬਸ, ਦੋ ਦਿਨਾਂ ਚ ਮੁੜ ਜਿਓ।
ਹਾਂ, ਦੋ ਦਿਨਾਂ 'ਚ ਮੁੜ ਜੂ। ਹਾਂ,
ਰਾਤ ਕੱਟਣ ਵਾਸਤੇ ਵੀਜ਼ਾ ਚਾਹੀਦਾ ਇੰਨਾ, ਕਿਉਂਕਿ Canada ਵਾਲਿਆਂ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਨਾ ਮੰਮੀ, ਕਿਉਂਕਿ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਵੀ ਅਸੀਂ ਉੱਥੇ ਵਾਹਵਾ ਟਾਈਮ ਰਹਿ ਸਕੀਏ।
ਔਰ ਹੋਰ ਹਾਂ
ਸਮਾਂ ਸਾਡੇ ਕੋਲ ਥੋੜਾ ਹੀ ਆ। ਦੇਖੋ, ਅਸੀਂ ਇੱਕ ਅੱਧੀ ਰਾਤ ਹੀ ਕੱਟ ਸਕਦੇ ਹਾਂ।
ਹਾਂ, ਚਲੋ।
ਨਹੀਂ ਦੇਖੋ Canada ਵਾਲਿਓ, ਆਸਟ੍ਰੇਲੀਆ ਵਾਲਿਓ, ਨਹੀਂ ਸਾਡੇ ਰਿਸ਼ਤੇਦਾਰਾਂ ਨੂੰ ਉੱਧਰ ਨਾ ਲੈ ਆਇਆ ਕਰੋ।
ਆ ਗਏ ਬਾਈ ਸਾਡੇ ਸਾਰੇ ਸਿਵੀਆਂ ਦੇ ਘਰ, ਸਾਡੇ ਗੋਤੀਆਂ ਦੇ।
ਹਾਂ ਹਨਾ ਮੰਮੀ, ਲੈਣ ਵਾਈਜ਼ ਸਾਡੇ ਸਕਿਆਂ ਦੇ ਟੱਕਰੇ ਤਾਂ ਸੀਗੇ ਤਾਇਆ ਤਾਈ ਜਾਂਦੇ।
ਇਹ ਸਾਰੇ ਸਿਵੀਆਂ, ਇਹ ਸਾਰੀ ਲਾਈਨ ਸਿਵੀਆਂ ਦੀ ਆ। ਹਾਂ, ਅਸੀਂ ਥੋੜਾ ਜਿਹਾ ਮੜ ਪਿੱਛੇ ਥੋੜਾ ਜਿਹਾ ਹਟਵੇਂ ਬਾਗੇ ਇਹਨਾਂ ਨਾਲੋਂ। ਇਹ ਸਾਰੇ ਘਰ ਸਾਡੇ ਸਿਵੀਆਂ ਦੇ ਘਰ ਆ।
ਮੈਂ ਦੱਸਦੀ ਆ, ਨਹੀਂ ਨਹੀਂ, ਪੰਜ ਛੇ ਘਰ ਸਾਡੇ ਇੱਥੇ ਨੇ, ਪੰਜ ਛੇ ਘਰ ਸਾਡੇ ਉੱਥੇ ਨੇ, ਦੋ ਤਿੰਨ ਘਰ ਸਾਡੇ ਉਧਰ ਨੇ, ਖੇਤਾਂ 'ਚ ਨੇ ਐ ਆ।
ਹਾਂ, ਤਿੰਨ ਚਾਰ ਹੋਰ ਪਾਸੇ ਨੇ, ਹੋਰ ਪਾਸੇ ਨੇ।
ਓ ਚਲੋ ਬਈ, ਹੁਣ ਆਪਾਂ ਡਰਾਈਵਿੰਗ ਕਰ ਲਈਏ, ਠੀਕ ਆ?
ਹਾਂ,
ਹੁਣ ਆਪਾਂ ਜਾਂਦੇ ਆ ਅਲਕੜੇ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਅਲਕੜੇ ਠੀਕ ਆ। ਮੰਮੀ ਨੂੰ ਪਿਆਉਣੇ ਆ ਲਾਹੌਰੀ ਜਲ ਜੀਰਾ,
ਉਹ ਲਿਆ।
ਮੰਮੀ ਦਾ ਫੇਵਰੇਟ।
ਹਾਂ, ਇਹ ਹੈ ਮੰਮੀ ਦਾ ਫੇਵਰੇਟ।
ਮੰਮੀ ਕਹਿੰਦੀ ਮੰਮੀ ਕਹਿੰਦੀ ਸਟ- ਕਹਿੰਦੀ ਸਟਿੰਗ ਦੇ ਨਾਲੇ ਲੋਕਾਂ ਨੂੰ ਪਤਾ ਵੀ ਨਸ਼ਾ ਹੁੰਦਾ, ਕਹਿੰਦੀ ਤਾਂ ਵੀ ਨੀ ਪੀਣੋਂ ਹਟਦੇ।
ਮੰਮੀ ਨੇ ਸਕੰਜਵੀ ਪੀਣੀ ਸੀ।
ਮੈਂ ਕਿਹਾ ਮੰਮੀ ਤਾਂ ਹੀ ਤਾਂ ਪੀਂਦੇ ਆ, ਨਸ਼ਾ ਹੁੰਦਾ। ਮੰਮੀ ਨੇ ਪਹਿਲਾਂ ਪੀਣੀ ਸਕੰਜ ਵੀ ਖੋਲ ਕੇ ਦਿਓ ਮੰਮੀ ਨੂੰ, ਫਿਰ
ਮੰਮੀ ਨੇ ਲੈਣੀ ਸੀ ਸਕੰਜਵੀ। ਸਕੰਜਵੀ ਸੀਗੀ ਭਾਈ ਦੂਜੇ ਪਾਸੇ।
ਲੈ ਦੇ ਕੇ ਲਾਹੌਰੀ ਜੀਰੇ ਤੇ ਗੱਲ ਨਿਬੜ ਗਈ। ਹਨਾ ਮੰਮੀ?
ਮੰਮੀ, ਕੁੜੀਆਂ ਕਹਿੰਦੀਆਂ ਸਾਨੂੰ ਤੇਰੀ ਸੱਸ ਬਹੁਤ ਵਧੀਆ ਲੱਗਦੀ ਆ,
ਹਾਂ ਸੱਚ ਭਾਈ, ਤੂੰ ਧੰਨਵਾਦ ਕਰਦੇ ਮੰਮੀ ਕਹ thank you.
ਬਾਹਲਾ ਪਿਆਰ ਕਰਦੀਆਂ ਨੇ ਵੀ ਤੈਨੂੰ ਸਾਰੀਆਂ।
ਹਾਂ
ਕਹਿੰਦੇ ਸਾਨੂੰ ਆਂਟੀ ਦਾ ਬਾਹਲਾ ਪਿਆਰ ਆਉਂਦਾ।
ਹਾਂ ਗਾਇਸ, ਚਲੋ ਜੀ ਹੁਣ ਆਪਾਂ ਚੱਲੇ।
ਪਹੁੰਚ ਗਏ ਭਦੌੜ, ਏਦੂ ਗਾਂ ਵਾਲਾ ਪਿੰਡ ਅਲਕੜਾ।
ਬਹੁਤ ਬਹੁਤ ਲੰਬਾ ਸਫ਼ਰ ਕਰਨ ਤੋਂ ਬਾਅਦ ਹੁਣ ਅਸੀਂ ਦੁਬਾਰਾ ਚੱਲੇ ਆ ਲਾ ਰਾਜ ਲਾਹੌਰੀ ਚ।
ਨਹੀਂ, ਬਹੁਤ ਲੰਬਾ ਸਫ਼ਰ ਤੋਂ ਕਰ- ਕਰਨ ਤੋਂ ਬਾਅਦ ਰਾਤ ਸਾਨੂੰ ਪਿਆਸ ਲੱਗ ਗਈ ਸੀ, ਤਾਂ ਕਰਕੇ ਅਸੀਂ ਫਿਰ ਖੜ ਗਏ ਸੀਗੇ ਲਾਹੌਰੀ ਜੀਰਾ ਪੀਣ ਵਾਸਤੇ।
ਹੂੰ
ਅਸੀਂ ਭਦੌੜ ਪਿੰਡ ਆ, ਅਰਜਨ ਦੇ ਪਿੰਡ, ਅਰਜਨ ਢਿੱਲੋਂ ਦੇ ਤੇ ਹਸਤਿੰਦਰ ਦੇ ਤੇ ਜੀ ਖਾਨ ਦੇ,
ਹਾਂ ਹਾਂ, ਹੋਰ ਵੀ ਬਹੁਤ ਨੇ।
ਹੋਰ ਵੀ ਬਹੁਤ ਸਿੰਗਰ ਨੇ ਇੱਥੋਂ ਦੇ।
ਲਓ ਵੀ ਗੱਡੀ ਚਲਾਤੀ ਸੀ ਸ਼ਾਮੀ, ਗਾਂਹ ਨੂੰ ਹੋ ਸਕਦੀ ਸੀ ਗੱਡੀ ਹੈ ਨਾ ਵੈਸੇ। ਉਹ ਵੀ ਉੱਠ ਖੜਿਆ,
ਬਾਹਲਾ ਸੌਂ ਗਿਆ ਨਾ।
ਉੱਠ ਖੜਿਆ ਪੁੱਤ।
ਕਦੋਂ
ਗਾਂਹ ਨੂੰ ਹੋਮੀ, ਗਾਂਹ ਨੂੰ ਕਰਿਆ ਮੈਂ ਗੱਡੀ, ਮੈਂ ਗਾਂਹ ਨੂੰ ਕਰਕੇ ਆਉਣਾ, ਇਹ ਧੁੱਪ ਆ ਜੂ। ਗੱਡੀ ਗਾਂਹ ਨੂੰ ਕਰਦੀ ਥੋੜੀ ਜਿਹੀ ਯਾਰ।
ਆਈਏ?
ਹੈ
ਮੈਂ ਕਿਹਾ ਮੇਰੀ ਸਵੀਟ ਜੀ ਜਠਾਣੀ ਦਾ ਲਾਂਭਾ ਲਾਇਆ ਏ।
ਸੋਹਣਾ ਪੁੱਤ ਹੈ ਨਾ।
ਆਇਆ ਕਰੋ ਤਾਈ ਮੰਮਾ, ਜਿੰਨਾ ਕੁ ਤੁਸੀਂ ਆ ਜਾਂਦੇ ਹੋ ਉਨਾ ਕੁ ਮੈਂ।
ਆ ਸਤਿ ਸ੍ਰੀ ਅਕਾਲ ਭੂਆ,
ਆਈ ਬੈਠੀ ਰਹਿੰਦੇ ਮੇਰੇ। ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਆ ਪੁੱਤ, ਵਧੀਆ।
ਵਧੀਆ। ਭੂਆ ਤਾਂ ਭੂਆ ਤਾਂ ਐਂ ਖੜ ਗਈ ਜਿਵੇਂ ਇੰਟਰਵਿਊ ਨਹੀਂ ਲੈਂਦਾ ਹੁੰਦਾ ਮੰਮੀ ਦੀ। ਭੂਆ ਸਿੱਧੀ ਹੋਈ ਖੜ ਗਈ ਜਿਹੜੀ ਬਾਤ ਕਰ ਲਾ।
ਇਹ ਪਿਆਰੀ ਭੂਆ ਸਾਡੀ, ਪਿਆਰੀ ਭੂਆ ਗਈ ਇਹ ਸਾਡੀ, ਬਾਲੀ ਸਵੀਟ ਭੂਆ, ਸਾਰੇ ਤੋਂ ਕਿਊਟ ਭੂਆ ਸਾਡੀ ਇਹ।
ਹਾਂ, ਬੜੀ ਸਵੀਟ ਭੂਆ ਸਾਡੀ ਇਹ। ਹਾਂ।
ਮੈਂ ਕਹਿਣੀ ਹੁੰਦੀ ਆ ਜਦੋਂ ਬਈ ਮੇਰਾ ਵਿਆਹ ਹੋਇਆ ਹੋਇਆ ਭਾਈ, ਕਹਿੰਦੇ ਵੀ ਵੱਡੀ ਭੂਆ ਗਈ, ਮੈਂ ਰਿੱਕੀ ਨੂੰ ਕਿਹਾ ਕਿ ਦੇਖੀ ਬਾਹਲੀ ਕਿਊਟ ਭੂਆ ਯਾਰ ਇਹ ਤਾਂ ਆਪਣੀ।
ਹੂੰ ਹੂੰ ਯਾਰ
ਰਿੱਕੀ ਮੈਨੂੰ ਬਾਹਲਾ ਮੋਹ ਆਉਂਦਾ, ਮੈਂ ਕਿਹਾ ਬਾਹਲੀ ਕਿਊਟ ਆ ਭੂਆ।
ਭੂਆ ਅਰਮਨ ਹੋਰੀ ਦੇਖਦੇ ਹੁਣ, ਦੇਖਣਗੇ ਆਪਾਂ ਨੂੰ ਜਸਨ ਹੋਰੀ, ਉਹਨਾਂ ਨੂੰ ਐ ਕਰਦੇ ਹੈਲੋ, ਹਾਂ ਹੈਲੋ ਹੈਲੋ ਕਰ ਦੋ।
ਆਹੋ, ਆਇਆ ਕਰਦੇ ਕੀ ਕਰਾਇਆ ਜਸ਼ਨ ਨੂੰ ਪਾਵੇਗਾ ਹੁਣੀ ਗਿਆ ਜਸ਼ਨ।
ਹਾਂ ਹਾਂ ਹੂੰ
ਇਹ ਬੁਰਰ ਐਂ ਕਰਦਾ।
ਹਾਂ,
ਭੂਆ ਜੀ ਕਹਿੰਦੇ ਵੀ ਤੇਰਾ ਡੈਡੀ ਕਰਦਾ ਹੁੰਦਾ ਸੀ ਛੋਟਾ ਹੁੰਦਾ, ਐਂ ਕਰਦਾ ਹੁੰਦਾ।
ਹੋਰ ਉਹ ਹਾਂ ਟਰਾਲੀ ਟਰਾਲੀ ਨਹੀਂ ਹੁੰਦੀ, ਉਹ ਆਇਆ ਕਰਦਾ ਜਾਂਦਾ ਉੱਥੇ।
ਇੱਥੇ ਟਰੈਕਟਰ ਦੀ ਜਾਂ ਲੀ ਹੁੰਦੀ, ਕਹਿੰਦੀ ਉਹ ਤਾਂ ਕਰਦਾ ਫਿਰਦਾ ਹੁੰਦਾ।
ਹਾਂ ਹਾਂ,
ਠੀਕ ਆ।
ਡੈਡੀ ਤੋਂ ਪੁੱਛਾਂਗੇ ਜਾ ਕੇ ਅੱਜ,
ਕੀ ਹੋ ਗਿਆ?
ਜਸਪਾਲ
ਡੈਡੀ ਦੀਆਂ ਗੱਲਾਂ ਦੱਸਦੇ ਆ ਵੀ ਡੈਡੀ ਐਂ ਕਰਦਾ ਹੁੰਦਾ ਸੀ, ਟਰੈਕਟਰ ਦੀ ਲੀਹ ਦੇਖ ਕੇ ਐਂ ਕਰਦਾ ਹੁੰਦਾ
ਚੱਲਦੀ ਚੱਲ।
ਅੱਛਾ, ਫੇਰ ਦਾਦੇ ਤੇ ਜਾਣਾ ਹੀ ਆ।
ਬਰਰਰ, ਉਹ ਵੀ ਐਂ ਕਰਦਾਗਾ ਬਰਰਰ ਕਰੀ ਜਾਂਦਾ। ਮੈਂ ਕਿਹਾ ਪੜ੍ਹਨ ਵੇਲੇ ਪੜ੍ਹਨਾ ਨਹੀਂ, ਹੁਣ ਕਿਤਾਬਾਂ ਚੱਕ ਲਈਆਂ
ਨਹੀਂ, ਵਧੀਆ ਸਮਾਂ ਦੀ ਸ਼ੌਂਕ ਰੱਖਦਾ ਹਨਾ, ਹੁਣੇ ਤੇ ਰੱਖੂ ਤਾਂ ਫੇਰ ਹੀ ਆ।
ਹਨਾ ਬਾਈ।
ਬਾਅਦ ਚ ਕਿਹੜਾ ਪੜ੍ਹਦੇ ਨੇ ਇਹ, ਛੋਟੇ ਹੁੰਦੀ ਚੱਕਦੇ ਕਿਤਾਬਾਂ ਇਹ।
ਹੁਣ ਮੁੰਡੇ ਪੜ੍ਹਦੇ ਨਹੀਂ ਭਾਈ। ਅੱਛਾ ਜਾਨੀ ਗਾ, ਹਫ਼ਤੇ ਚ ਤਿੰਨ ਦਿਨ ਜਾਂਦਾ ਰਿਹਾ, ਹੋ ਗਿਆ ਪਾਸ।
ਨਹੀਂ, ਰਿੱਕੀ ਤੇ ਜੇ ਰਿੱਕੀ ਬਹੁਤ ਪੜ੍ਹਦਾ ਸੀ।
ਸੋਜਾ ਕਿਹੜੀ ਕਲਾਸ ਚ?
ਮੰਮਾ ਵੀ ਮੰਮਾ ਵੀ ਪੜ੍ਹਦੇ ਸੀ।
ਉਹ ਗਿਆਰ੍ਹਵੀਂ ਚ ਆ।
ਮੈਂ ਵੀ ਬਹੁਤ ਪੜ੍ਹੀ ਹਾਂ, ਬਹੁਤ ਪੜ੍ਹਦੀ ਹੁੰਦੀ ਸੀ ਮੈਂ।
ਦਸਵੀਂ ਚ ਪਾਸ ਹੋ ਗਿਆ।
ਹਾਂ, ਵਧੀਆ ਨੰਬਰ,
ਚਲ ਵਧੀਆ ਹੋ ਗਿਆ।
ਸ਼ੋਭ ਤਾਂ ਪੂਰੇ ਨੰਬਰ, ਸ਼ੋਭਲ
ਵਧੀਆ ਨੰਬਰ ਲੈ ਗਿਆ।
ਵਧੀਆ ਨੰਬਰ।
ਸ਼ੋਭਲ ਲੈ ਗਿਆ ਸੱਠ ਪਰਸੈਂਟ ਨੰਬਰ।
ਪਰਸੈਂਟ ਬਹੁਤ ਆ ਭੂਆ ਲੈ।
ਕਿੱਥੇ, ਤੂੰ ਤਾਂ ਵਧੀਆ, ਤੂੰ ਵਧੀਆ ਸੀ ਮਨਪ੍ਰੀਤ ਤੇਰਾ ਤਾਂ।
ਲੈ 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 ਲੈ, ਐਵੇਂ ਨਹੀਂ ਕਿਹਾ ਕਿਸੇ ਨੇ ਭੂਆ ਦਾਦੇ ਦਾਦੀਆਂ ਖੁਦਾ ਹੁੰਦੇ ਹੈਂ।
ਤੇ ਹੋਰ ਹਾਂ,
ਦੇਖ ਦੇਖ ਕਿੰਨਾ ਖੁਸ਼ ਹੋਈ ਜਾਂਦਾ।
ਮੈਂ ਦੂਜੇ ਨਾਲ ਖੇਡਦਾ ਸੀ।
ਭੂਆ ਕੋਲੋਂ ਗੱਲਾਂ ਬਾਤਾਂ ਮਾਰ ਕੇ ਹੀ ਚੱਲ ਪਏ।
ਮਸਾ ਆ ਗਿਆ।
ਚੰਗਾ ਵੀ।
ਦੇਖ ਝਾਕਦਾ ਗਾ।
ਪੁੱਤ ਲੈ ਗਿਆ ਚੀਚੀ ਲੈ ਕੇ, ਚੀਚੀ ਲੈ ਗਈ।
ਦੂਜਾ ਕਿੱਧਰ ਗਿਆ ਓਏ?
ਇੱਧਰ ਦੇਖੋ ਜੀ ਯਾਰ, ਆਏ ਹਾਏ।
ਚਲ
ਨਾਨੀ ਤੇਰੀ
ਨਾ ਤਾਂ ਇੱਥੇ ਹੀ ਭੱਜਿਆ ਫਿਰਦਾ
ਨਾ ਯਾ ਯਾ ਇੱਥੇ ਆ, ਵਧੀਆ।
ਆ ਜਾ ਜੁਝਾਰ।
ਵੀ ਖੁੱਲੇ ਵਿਹੜੇ ਚ ਖੇਡਣਾ, ਵੀ ਖੁੱਲੇ ਵਿਹੜੇ ਚ ਖੇਡਣਾ।
ਹਾਂ,
ਚੱਲ ਭੂਆ ਹੁਣ ਤੂੰ ਆ ਜੀ ਇਹਨਾਂ ਨਾਲ, ਇਹਨਾਂ ਨਾਲ ਆ ਜੀ।
ਤੂੰ ਪਾ ਦੀ ਇਹ ਬਾਬਾ।
ਚੰਗਾ ਤੂੰ।
ਹਾਂ, ਮੈਂ ਇਹਨਾਂ ਨਾਲ ਆਉਣਗੇ ਇਹ।
ਠੀਕ ਆ
ਮੇਰੀ ਗੱਲ ਸੁਣ, ਆ ਮੇਰੇ ਫੋਨ ਚ ਪਾ ਦੀ।
ਠੀਕ ਆ
ਹਾਂ, ਫਿਰ ਤੜਕੇ ਬਣਾਈ ਚੋਲ ਪਾ ਦੀ।
ਠੀਕ ਆ।
ਸਿਮ not supported ਆਉਂਦਾ ਗਾ।
ਵਿਚਾਰਾ
ਲੈ,
ਬਾਈ ਪੁੱਤ ਚਾਚਾ ਜੀ ਨੇ।
ਨਹੀਂ ਇੱਥੇ ਇੱਥੇ ਖੇਡਦਾ ਜਾਂਦਾ ਹੋ ਗਿਆ।
ਅਜੀ ਮੱਛਰ ਚੋਂ ਬਾਹਰ ਨਿਕਲੋ, ਫੇਰ ਘੁਮਾ ਲਿਓ ਸਾਈਕਲ ਦੇ ਟਾਇਰ। ਇਹਦੇ ਹੱਥ ਪਾ ਦੇ ਸੈਂਡਲ ਸੋਹਣੀ ਨੇ ਸੰਭਾਲ ਕੇ। ਹਾਂ, ਲਿਬੜਿਆ ਤਿਬੜਿਆ ਤੜਕੇ ਸੋਹਣੇ ਕੱਪੜੇ ਪਾ ਕੇ ਗਿਆ ਸੀ, ਹੁਣ ਕੀ ਹਾਲਤ ਕਰਕੇ ਲਿਆਇਆ?
ਹੈ और क्या बना रहे हो आज?
ਅੱਜ ਗੰਡੇ
ਹੂੰ ਲੈ
ਤੇ ਇੱਕ ਉਹ ਬਣਾਏ ਨੇ।
ਆ ਗੰਢੇ ਤਾਂ ਇੱਥੋਂ ਲੱਗਦੇ ਆ ਵੀ ਗੰਢੇ ਬਣਾਏ ਨੇ ਅੱਜ।
ਨਹੀਂ ਨਹੀਂ, ਇਹਦੇ ਛਿਲਕੇ ਤਾਂ ਮੈਂ ਉੱਧਰ ਪਾ ਦਿੱਤੇ।
ਅੱਛਾ, ਭੂਆ ਦੇ ਪਿੰਡ ਅੱਜ ਹੋ ਆਏ ਸੀ।
ਸਕਰੀਨ ਰੋਕ ਲਾ ਆਪਣੇ ਬਾਈ ਕੋ ਹੈ ਰਿੱਕੀ ਜਾ ਸਕਰੀਨ ਰੋਕ ਲਓ ਆਪਣੇ ਬਾਈ ਕੋ।
ਭੂਆ ਦਾ ਹੈ। ਹਾਂ, ਰੋਕ ਲਓ ਆਪਣੇ ਭਾਈ ਕੋ।
ਪੂਰੇ ਪੰਗੇ ਲੈਂਦਾ ਗਾ। ਛੋਟਾ ਭੀਮ ਹੈ ਇਹ, ਛੋਟਾ ਉਸਤਾਦ। ਲੈ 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 ਲੈ, ਉਹਨੂੰ ਖਿੱਚ ਕੇ ਲਿਆਉਂਦਾ ਗਾ। ਲਓ ਵੀ, ਸਾਰਾ ਕੰਮ ਆਪਣਾ ਫਿਨਿਸ਼ ਹੋ ਗਿਆ ਤੇ ਰੋਟੀ ਵਗੈਰਾ ਵੀ ਆਪਾਂ ਬਣਾ ਲਈ। ਡੈਡੀ ਨੇ ਖਾਣੀ ਸੀ, ਅਸੀਂ ਖਾ ਕੇ ਆਏ ਸੀਗੇ ਰਿਸ਼ਤੇਦਾਰਾਂ ਦੇ। ਅੱਜ ਰਣਵਿੰਦਰ ਸਿੰਘ ਘੁੰਸਾ ਵਾਲੇ ਨੇ ਇੱਕ ਸੈਕਰੀਫਾਈਸ ਕਰਤਾ ਮੇਰੇ ਲਈ। ਅੱਜ ਕ੍ਰਿਕਟ ਮੈਚ ਛੱਡਿਆ। ਕਿੱਥੇ ਸੀਗਾ?
ਚੌਕੇ।
ਚੌਕੇ। ਕੀ ਬਣਿਆ ਫਿਰ ਮੈਚ ਦਾ?
ਸੈਕਿੰਡ।
ਹੈ?
ਸੈਕਿੰਡ।
ਸੈਕੰਡ ਪੋਜੀਸ਼ਨ ਆਈ। ਜੇ ਤੁਸੀਂ ਹੁੰਦੇ ਫਸਟ ਆ ਜਾਂਦੇ। ਆਈ ਹੁਣ।
ਅਸੀਂ ਤਾਂ ਹਾਰ ਜਾਂਦੇ।
ਚਲੋ ਕੋਈ ਗੱਲ ਨਹੀਂ। ਅੱਜ ਬਈ ਇਹਨਾਂ ਨੇ ਆਪਦਾ ਮੈਚ ਕੈਂਸਲ ਕਰਕੇ ਸਾਨੂੰ ਭੂਆ ਜੀ ਵਰਗਿਆਂ ਕੋਲ ਲਿਆ ਕੇ ਗਏ,
ਕਿਉਂਕਿ ਪਿਛਲੇ ਐਤਵਾਰ ਜਾਣਾ ਸੀ ਉਦੋਂ ਵੀ ਫਿਰ।
ਅਸੀਂ ਪਿਛਲੇ ਐਤਵਾਰ ਭੂਆ ਦੀ ਕੁੜੀ ਕੋਲੇ ਜਾਣਾ ਸੀਗਾ, ਉਹ ਪਾ ਰਹੇ ਨੇ ਘਰ, ਤੇ ਇੱਕ ਇਹ ਭੂਆ ਕੋਲ ਜਾ ਕੇ ਆਉਣਾ ਸੀ।
ਹੂੰ
ਬਟ ਉਹ ਘਰ ਪਾ ਰਹੇ ਨੇ, ਘਰ ਪਾਉਣ ਕਰਕੇ ਸਾਨੂੰ ਜੁਝਾਰ ਕਰਕੇ ਸੀ ਵੀ ਕਰਦ ਮਿੱਟੀ ਬਾਹਲੀ ਹੋਊਗੀ, ਵੀ ਇਹ ਕਿਵੇਂ ਜਵਾਕ ਰਹੂਗਾ, ਤਾਂ ਕਰਕੇ ਤਾਂ ਕਰਕੇ ਫਿਰ ਮੰਮੀ ਦਾ ਪਲਾਨ ਸੀਗਾ ਹਲਕੜੇ ਜਾਣ ਦਾ, ਕਿਉਂਕਿ ਭੂਆ ਜੀ ਦਾ ਪਤਾ ਲੈ ਕੇ ਆਉਣਾ ਸੀ।
ਹੂੰ
ਉਹਨਾਂ ਦੀ ਨਾ ਉਂਗਲ ਤੇ ਕੁਝ ਹੋ ਗਿਆ ਸੀ, ਫਿਰ ਉਂਗਲ ਵਢਾਈ ਸੀਗੀ। ਉਸ ਤੋਂ ਬਾਅਦ ਮੰਮੀ ਤੋਂ ਪਤਾ ਲੈਣ ਨਹੀਂ ਸੀ ਜਾਇਆ ਗਿਆ।
ਹੂੰ
ਤਾਂ ਕਰਕੇ ਮੰਮੀ ਦੇ ਨਾਲ ਆਪਾਂ ਅੱਜ, ਮੰਮੀ ਕਹਿੰਦੀ ਮੈਂ ਫਿਰ ਜਾਊਂ ਜੇ ਤੁਸੀਂ ਵੀ ਜਾਓਗੇ, ਤੁਹਾਡੇ ਨਾਲ ਜਾਊਂਗੀ ਮੈਂ। ਫਿਰ ਆਪਾਂ ਜੁਝਾਰ ਨੂੰ ਵੀ ਲੈ ਗਏ ਤੇ ਜੁਝਾਰ ਨੇ ਉੱਥੇ ਕੀਤਾ ਬਹੁਤ ਸਾਰਾ ਇੰਜੋਏ।
ਹੂੰ। ਇੰਜੋਏ।
ਲਾਸਟ ਟਾਈਮ ਆਉਣ ਵੇਲੇ ਜੁਝਾਰ ਤਾਂ ਵਿਚਰ ਗਿਆ ਸੀ, ਕਹਿੰਦਾ ਮੈਂ ਤਾਂ ਇੱਥੇ ਹੀ ਰਹਿਣਾ।
ਹੂੰ।
ਭੂਆ ਕਰੇ ਨਹੀਂ ਛੱਡ ਜੋ ਨਹੀਂ ਜਵਾਕ ਨੂੰ, ਕਿਉਂ ਐ ਕਰਦੀ ਹੋ?
ਔਰ ਨਹੀਂ, ਕਿਸੇ ਕੋਲ ਨਹੀਂ ਜਾਂਦਾ, ਸ਼ੁਭਜਾਤ ਕੋਲੇ ਉਰੀ ਵਗ ਗਿਆ।
ਨਹੀਂ, ਸ਼ੁਭਜਾਤ ਕੋਲੇ ਉਹਦੀ ਵਗ ਗਿਆ ਵੀ ਮੈਨੂੰ ਚੱਕ ਕੇ ਲੈ ਜਾ, ਵੀ ਮੈਨੂੰ ਖੜਾ ਲਾ।
ਹੂੰ।
ਤੇ ਅਸੀਂ ਤਾਂ ਰੋਟੀ ਖਾ ਕੇ ਆਏ ਸੀਗੇ ਰਿਸ਼ਤੇਦਾਰਾਂ ਦੇ। ਆ ਬੈਠੇ ਆ, ਰਿੱਕੀ ਨੇ ਨਹੀਂ ਖਾਣੀ, ਮੈਂ ਨਹੀਂ ਖਾਣੀ, ਮੰਮੀ ਕਹਿੰਦੇ ਮੈਂ ਵੀ ਨਹੀਂ ਖਾਣੀ।
ਅੱਜ ਭਾਬੀ ਤੋਂ ਸੇਵਾ ਕਰਾ ਕੇ ਆਏ ਅੱਜ।
ਪੂਰਾ ਦਾਲ ਸਬਜ਼ੀ ਪੂਰਾ ਘੈਂਟ ਕੰਮ ਹੁੰਦਾ ਗਾ, ਬਹੁਤ ਸਵਾਦ ਬਣਾਉਂਦੇ ਦੀਦੀ ਵਰਗੇ ਵੀ। ਤੇ ਡੈਡੀ ਨੇ ਖਾ ਲਈ ਰੋਟੀ, ਡੈਡੀ ਨੇ ਹੁਣੀ ਖਾ ਲਈ ਤੇ ਹੁਣ ਅਸੀਂ ਜਮਾਂ ਫ੍ਰੀ ਆ, ਕੋਈ ਕੰਮ ਨਹੀਂ।
ਫਰੀ ਫਰੀ ਫਰੀ।
ਇੱਕ ਅੱਜ ਇਹਨਾਂ ਦੀ ਫੇਵਰੇਟ ਡਿਸ਼ ਬਣਾਤੀ ਮੈਂ। ਇਹ ਕਹਿੰਦੇ ਸੀ ਵੀ ਮੈਨੂੰ ਦੁੱਧ ਬਣਾਉਣਾ ਕਸਟਰਡ ਵਾਲਾ।
ਰੋਟੀ ਦੀ ਤਾਂ ਲੋੜ ਹੀ ਕੋਈ ਨਹੀਂ।
ਫਿਰ ਇਹਨਾਂ ਦਾ ਇਹ ਕੱਪ, ਕਹਿੰਦੇ ਵੀ ਮੈਂ ਦੂਸਰਾ ਦੁੱਧ ਨਹੀਂ ਪੀਣਾ, ਵੀ ਮੈਨੂੰ ਵਿੱਚ ਉਹਦੇ ਵਿੱਚ ਕਸਟਰਡ ਪਾ ਕੇ ਵੀ ਮੈਨੂੰ ਦੂਸਰਾ ਦੁੱਧ ਬਣਾ ਦਿਓ। ਅਸੀਂ ਆਖਿਆ ਠੀਕ ਹੈ ਜੀ,
ਰੋਟੀ ਦੀ ਤਾਂ ਲੋੜ ਹੀ ਕੋਈ।
ਕੋਈ ਨਹੀਂ। ਓਏ ਕੀ ਕਰਦਾ ਫਿਰਦਾ ਓਏ ਪੁੱਤ, ਕੀ ਕਰਦਾ ਫਿਰਦਾ ਓਏ, ਕਿੱਥੇ ਲੈ ਆਇਆ? ਲੈ ਦੱਸ, ਬਸ ਕਰੋ।
ਦੇਖ ਲਓ, ਦੇਖ ਲਓ, ਦੇਖ ਲਓ, ਲਓ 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 ਲਓ। ਯਾਰ ਬੱਸ ਕਰੋ।
ਇਹ ਜੇ ਡਿੱਗ ਪਿਆ ਨਾ ਫਿਰ ਇਹ ਬੂਕਦਾ ਦੇਖੀ ਜਦੋਂ ਉੱਤੇ ਮੂੰਹ ਵੱਜਿਆ ਬੂਥੇ ਤੇ।
ਓਡਾ ਦੇਖੀ ਮੰਮੀ, ਆਪ ਦੇਖੀ ਕਿੱਡਾ ਗਾਗਾ ਸਟੈਂਡ ਦੇਖ ਲਓ ਕਿੱਡਾ ਚੱਕਿਆ ਗਿਆ ਇਹਨੇ।
ਪੰਗੇ ਲੈਂਦਾ ਵੱਡੇ ਵੱਡੇ ਬੜੇ ਕੜੇ ਜਿਹੇ ਵਾਲਾ।
ਹਾਂ ਦੇਖਾ ਕੜਾ, ਦੇਖਾ ਪੁੱਤ ਜੁਝਾਰ, ਕੜਾ ਦੇਖਾਂ। ਓਏ ਕਿੰਨਾ ਸੋਹਣਾ ਕੜਾ ਪਾਇਆ ਮੇਰੇ ਪੁੱਤ ਨੇ। ਹੈ ਓਏ ਜੁਝਾਰ, ਨਾ ਸੁਭਾਅ ਪੈ ਜੂ ਐਂ ਇਹਨੂੰ ਫਿਰ ਪਾਉਣ ਦਾ।
ਹੁਣ ਅਲਕਤ ਨਹੀਂ ਆਉਂਦੀ। ਪਾ ਕੇ ਰੱਖੀ ਹੋਣੀ।
ਓਏ ਦੇਖੀ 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 ਦੇਖੀ,
ਲੋਟ ਕਰ ਲੈਂਦਾ।
ਪੂਰੇ ਪੰਗੇ ਲੈਂਦਾ ਮੰਮੀ, ਪਤਾ ਵੀ ਟਾਇਰ ਲੱਗਿਆ। ਲੈ ਲੈ ਲੈ, ਹਾਂ ਹਾਂ ਹਾਂ, ਪੂਰਾ ਹਿਸਾਬ ਕਿਤਾਬ ਪੂਰਾ ਲਾ ਰਿਹਾ ਬਈ।
ਹਾਂ, ਫਿਰ ਤੇਰਾ ਦੇਖਦਾ ਨੀ
ਮੈਂ ਮੈਥੋਂ ਮੰਮੀ ਸਿੱਪਰ ਫੜ ਕੇ ਲੈ ਗਿਆ ਵੀ ਮੈਂ ਆਪ ਪੀਊਂਗਾ।
ਮਾਮਾ ਪੀ ਲਓ।
ਆ ਦੇਖੀ, ਫੜ ਕੇ ਲੈ ਗਿਆ ਮੰਮੀ ਮੇਰੇ ਤੋਂ।
ਰਿੱਕੀ ਰਿੱਕੀ ਦੇਖੀ।
ਹੈਲੋ, ਵਧਾਈਆਂ ਯਾਰ, ਉਹ ਜਿੱਤ ਕੇ ਵਧੀਆ
ਦੋ ਮੈਨੂੰ ਲਿਆਓ। ਇੱਧਰ ਤਾਂ ਵਧਾਈਆਂ ਦੇਈ ਜਾਂਦੇ ਨੇ।
ਕਰਾ ਤਾਂ ਸਰਾ ਫਿਰ ਵਧੀਆ। ਫਿਰ ਫਾਈਨਲ ਚ ਕੀ ਕੱਚ ਰਹੀ ਬੋਲਿੰਗ ਦੀ।
ਸੈਕਿੰਡ ਆ ਗਏ ਮੰਮੀ ਆਪਣੇ ਪਿੰਡ ਵਾਲੀ ਟੀਮ। ਮੇਰਾ ਫੇਸ ਮੰਮੀ ਅੱਜ ਮੈਂ ਜਮਾ ਮੇਕਅਪ ਨਹੀਂ ਸੀ ਕੀਤਾ, ਕਿਵੇਂ ਲੱਗਦਾ ਸੀ? ਮੈਨੂੰ ਸਾਰਿਆਂ ਨੇ ਕਿਹਾ ਉੱਥੇ ਆਪਣੇ ਅਲਕੜੇ ਵੀ ਬਹੁਤ ਸਾਫ਼ ਹੋ ਗਿਆ ਮੂੰਹ ਤੇਰਾ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਉੱਤੇ ਹਾਂ ਹਾਂ ਫਰਕ ਪੈ
ਮੈਂ ਕਿਹਾ ਵੀ ਜਮਾ ਮੇਕਅਪ ਨਹੀਂ ਕੀਤਾ, ਜਮਾ ਹੀ ਨਹੀਂ ਸੀ ਕੀਤਾ, ਦੇਖ ਲਾ ਤਾਂ ਵੀ ਕਿੰਨਾ ਗਲੋ ਕਰਦਾ ਫੇਸ। ਵਧੀਆ ਹੋ ਗਿਆ, ਸਾਫ਼ ਹੋ ਗਿਆ, ਸਾਰੇ ਦਾਗ ਧੱਬੇ ਜੇ ਮਿਟ ਗਏ।
ਹੁਣ ਤਾਂ ਕੋਈ ਕੋਈ ਹੈ।
ਹੁਣ ਤਾਂ ਕੋਈ ਕੋਈ ਜੇ ਰਹਿ ਗਿਆ, ਹਲਕਾ ਫੁਲਕਾ ਜਿਹਾ ਕੋਈ ਆ। ਅੱਜ ਤਾਂ ਮੇਰੀ ਮੰਮੀ ਦੇ ਹੱਥ ਵੀ ਗੋਰੇ ਗੋਰੇ ਹੋ ਗਏ, ਮੇਰੀ ਮੰਮੀ ਦੇ ਹੱਥ ਮੇਰੇ ਹੱਥਾਂ ਨਾਲੋਂ ਜ਼ਿਆਦਾ ਵਧੀਆ ਹੋ ਗਏ।
ਆਓ ਆਓ ਦੇਖੀ, ਉਹ ਦੇਖੀ।
ਹਨਾ ਮੰਮੀ, ਕੰਮ ਕਰਨਾ ਫਰਕ ਪੈ ਜਾਂਦਾ ਹਨਾ। ਹੁਣ ਤੁਹਾਡੇ ਹੱਥ ਸਾਫ਼ ਹੋ ਗਏ ਤਾਈਓ, ਨਹੀਂ ਬਾਹਲੇ ਕਾਲੇ ਹੋ ਗਏ ਸੀ। ਜੁਝਾਰ ਆ ਜਾਓ ਪੁੱਤ, ਨਹਾਈਏ। ਚਲੋ ਨਹਾਈ ਨਹਾਈ ਕਰ ਲਓ ਅੱਜ, ਬਾਅਦ ਚ ਪੰਗੇ ਲੈ ਲਿਓ।
ਇਹ ਤਾਂ ਬਾਲਾ ਉਹ ਮੰਗ ਦੇਖੀ।
ਮੋਰ ਮੋਰ ਦੇ ਕਿਵੇਂ ਚੜ ਜੂਗਾ ਵੀ ਤੂੰ? ਦੇਖੀ ਰਿੱਕੀ, ਦੇਖੀ ਰਿੱਕੀ, ਰਿੱਕੀ ਦੇਖ ਲੋ।
ਇਹਦਾ ਬਹੁਤ ਭੈੜਾ, ਬਹੁਤ ਛਿੱਤਰ ਬਹੁਤ ਖਾਇਆ ਕਰੂਗਾ। ਅਖੇ ਮੈਨੂੰ ਤੂੰ ਕਿਉਂ ਚੜਾਉਣਾ, ਲੈ ਹੱਥ ਲਾ ਕੇ ਯਾਰ ਮੈਨੂੰ ਮੈਂ ਮੈਂ ਸਿੱਧਾ ਕਰਕੇ ਬਿਠਾ।
ਇਹ ਡੈਡੀ ਆਪਣੇ ਤੋਂ ਛਿੱਤਰ ਖਾਇਆ ਕਰੂ। ਹਾਂ, ਇਹ ਇੱਕ ਮੇਰੇ ਤੋਂ ਖਾ ਲਿਆ
ਕਾਲੇ ਗਿੱਚੀ ਦਾ ਕਿਹਾ, ਦੋ ਥੱਪੜ ਖਾ ਲਏ ਜਿਹਨੇ
ਅੱਜ, ਮੇਰੇ ਤੋਂ ਵੀ ਖਾਧਾ ਇੱਕ।
ਅੱਜ ਜਿਹੜਾ ਤੇ ਗਿੱਚੀ ਚ ਪਈਆਂ
ਹਾਂ
ਕਹਿੰਦਾ ਲੇਟਦਾ ਸੀ ਉੱਥੇ ਸੜਕ ਤੇ, ਕਹਿੰਦਾ ਉਹਦਾ ਲਾਇਆ।
ਇਹ ਉਹ ਗਿੱਚੀ ਕਟਾਰੀ ਆ ਦੇਖ ਲੈ ਹੁਣ।
ਦੇ ਦੇਖ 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 ਪੁੱਠੇ ਪੰਗੇ, ਦੇਖ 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 ਦੇਖ। ਇਹ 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 ਰਿੱਕੀ ਨੇ ਆਪ ਬੈਠਣਾ। ਹਾਂ, ਇੱਥੋਂ ਫੜ ਕੇ ਰੱਖੋ। ਇਹ ਲੈ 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 ਲੈ।
ਹਾਰਨ ਵਜਾਉਂਦਾ।
ਜਿਨ੍ਹਾਂ ਦੇ ਬੱਚੇ ਬਾਈ ਕਹਿੰਦੇ ਹੁੰਦੇ ਆ ਵੀ ਅਸੀਂ ਜੁਝਾਰ ਦੀਆਂ ਵੀਡੀਓਜ਼ ਦੇਖਦੇ ਹਾਂ, ਸਾਨੂੰ ਜੁਝਾਰ ਬਾਹਲਾ ਕਿਊਟ ਲੱਗਦਾ। ਜੁਝਾਰ thank you ਕਰਦੇ, ਉਹਦੇ ਪਾਪਾ thank you ਕਰਨਗੇ।
Thank you very much.
ਹਾਂ ਨਾ ਜਮਾਂ ਨਹੀਂ ਰੋਣਾ ਮੰਮੀ, ਹੁਣ ਸੱਟ ਤਾਂ ਲੱਗੀ ਨਹੀਂ ਕੋਈ। ਲੈ ਆਪੇ ਕਰ ਲਈ ਖੜੀ ਅਗਲੇ ਨੇ ਗੱਡੀ ਆਪਦੀ, ਹੁਣ ਫੇਰ ਉਹੀ ਚੀਜ਼ ਕਰਨੀ ਆ। ਲੈ ਖੜ ਜਾ, ਮੰਮਾ ਆ ਗਈ ਤੇਰੇ, ਖੜ ਜਾ, ਮੈਂ ਆ ਗਈ ਕਿਰਾਂ।
ਇਹ ਮੈਨੂੰ ਤਾਂ ਲੱਗਦਾ
ਆਹ ਦੇ ਆਹ ਦੇਖ ਲਓ ਬਈ, ਇਹਦਾ ਸਟਾਈਲ ਦੇਖ ਲਓ ਬੈਠਣ ਦਾ। ਲੈ ਲੋਕ ਦੋਨੇ ਲੱਤਾਂ ਕੱਢ ਕੇ ਗੱਡੀ ਚਲਾਉਂਦੇ ਹੁੰਦੇ ਆ, ਇਹ ਸੀਟ ਦੇ ਉੱਤੇ ਬੈਠ ਕੇ ਗੱਡੀ ਚਲਾ ਰਿਹਾ। ਲੈ ਲੈ ਫਿਰ ਛੇਤੀ ਡਰਦਾ ਉੱਤਰ ਵੀ ਜਾਂਦਾ।
ਬਾਂਦਰ ਹੈ।
ਹਾਂ ਸਮਾਈਲ ਵੀ ਕਰਦਾ। ਇਹ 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 ਜਦੋਂ ਇਹ ਟੁੱਟਣ ਫੁੱਟ ਗਿਆ ਨਾ ਮੰਮੀ ਨੂੰ, ਉਦੋਂ ਪਤਾ ਲੱਗੂ।
ਬੂ, ਇਹ ਡਿੱਗੂਗਾ ਜੀ ਹੁਣ।
ਬਾਹਾਂ ਵਜੇ
ਸਟੀਅਰਿੰਗ ਤੇ ਬਾਰਾਂ
ਫੜ ਕੇ ਆ ਗਿਆ।
ਬਾਂਦਰ ਵਾਂਗੂ ਉਹਨੂੰ ਫੜ ਕੇ ਚੜਦਾ ਨਹੀਂ।
ਦੇਖੀ ਦੇਖੀ ਮੰਮੀ ਦੇਖੀ, ਇਹ ਇਹ ਇਹ
ਦੋਨੇ ਬਾਹਾਂ ਦਾ ਨਾ ਪੂਰਾ ਉਹ ਬੈਲੈਂਸ ਬਣਾ ਲੈਂਦਾ।
ਨਾ ਆ ਚੋ ਤੁਹਾਡੇ ਕਨੀ ਝਾਕਦਾ ਹਾ, ਫੁਕਰੀ ਚ ਡਿੱਗੂ ਜੇ ਡਿੱਗਿਆ, ਫੁਕਰੀ ਚ ਡਿੱਗੂ ਡੈਡੀ ਆ ਆਖਿਆ ਸੀ ਨਾ।